ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ। ਸਵਾਗਤ ਆ ਬਾਈ ਜੀ ਫਿਰ ਤੋਂ ਤੁਹਾਡਾ ਆਪਣੇ Nambardar Dairy Farm ਤੇ। ਤਾਂ ਜਿਹੜੀ ਆਪਾਂ ਅੱਜ ਦੀ ਵੀਡੀਓ ਰਿਕਾਰਡ ਕੀਤੀ ਆ, ਆਪਣੀ Nambardar Dairy Farm ਤੋਂ ਰਿਕਾਰਡ ਕੀਤੀ ਹੈਗੀ, ਜਿੱਥੇ ਆਪਣੇ ਕੋਲੇ ਬਾਈ ਦੋ ਮੋਹਰਾ ਨਸਲ ਦੀਆਂ ਅੱਜ ਫਿਰ ਤੋਂ ਕੱਟੀਆਂ ਲੈ ਕੇ ਹਾਜ਼ਰ ਹੋਏ ਤੁਹਾਡੇ ਲਈ। ਬੇਨਤੀ ਕਰਦੇ ਆ ਵੀ ਜਿਹੜੇ ਵੀਰ ਆਪਣੇ Nambardar Dairy Farm ਨਾਲ ਜੁੜੇ ਆ ਜਾਂ ਵੀਡੀਓ ਨੂੰ ਦੇਖ ਰਹੇ ਹੈਗੇ, ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜਰੂਰ ਕਰ ਲਿਆ ਤੇ ਬਾਕੀ ਬੈਲ ਘੰਟੀ ਦਾ ਬਟਨ ਜਰੂਰ ਦਬਾ ਲਿਓ ਤਾਂ ਕਿ ਇਸ ਤਰ੍ਹਾਂ ਦੀ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਤੇ ਬਾਕੀ ਬਾਈ ਜੀ ਆਪਣਾ ਵੀਡੀਓ ਐਦਾਂ ਦੀ ਹੋਰ ਵੀਡੀਓ ਬਣਾਉਣ ਲਈ ਨੰਬਰ ਆ 9417950102, ਜਿਹੜੇ ਕਿਸੇ ਵੀਰ ਨੂੰ ਲੋੜ ਹੋਈ ਆਪਣੇ ਨਾਲ ਸੰਪਰਕ ਕਰ ਸਕਦਾਗਾ। ਤੇ ਉਮੀਦ ਕਰਦੇ ਆ ਜਿਹੜੇ ਵੀਰ ਆਪਣੇ Nambardar Dairy Farm ਨਾਲ ਜੁੜੇ ਹੋਏ ਆ ਸਾਰੇ ਹੀ ਠੀਕ ਠਾਕ ਹੋਵੋਗੇ। ਠੀਕ ਆ ਬਾਈ ਜੀ। ਤੇ ਬਾਈ ਤੁਹਾਨੂੰ ਦੋਨੇ ਕੱਟੇ ਜਾਣਕਾਰੀ ਬਾਈ ਕੋਲ ਦਵਾਉਂਦੇ ਆ, ਕਰਦੇ ਆ ਗੱਲਬਾਤ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰੇ ਹੀ ਕਿਸਾਨ ਵੀਰਾਂ ਨੂੰ। ਪ੍ਰਮਾਤਮਾ ਅੱਗੇ ਦੁਆ ਕਰਦੇ ਹਾਂ, ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਣਗੇ।
ਠੀਕ ਹੈ ਜੀ। ਇਸ ਵਾਰ ਦੋ ਕੱਟੀਆਂ ਵਿਕਾਊ ਆਪਣੇ ਕੋਲੇ।
ਹਾਂ, ਖੁਦ ਹੀ ਆਪਣੇ ਕੋਲ ਦੋ ਕੱਟੀਆਂ ਵਿਕਾਊ ਆ। ਪਹਿਲੀ ਦੀ ਉਮਰ ਆ ਮੰਨ ਲਓ ਵੀ 12-13 ਮਹੀਨਿਆਂ ਦੀ ਆ, 12 ਮਾਲਕਾਂ ਦੇ ਦੱਸਣ ਦੇ ਮੁਤਾਬਕ 12-13 ਮਹੀਨਿਆਂ ਦੀ ਆ, ਤੇ ਇਹਦੀ ਉਮਰ ਹੈਗੀ ਆ 15 ਤੋਂ 16 17 ਮਹੀਨਿਆਂ ਦੇ ਵਿੱਚ ਵਿੱਚ ਜੀ।
15 ਤੋਂ 16 17 ਹੀ ਮੰਨ ਲੈ, ਮਾਲਕ 15 ਦੀ ਕਹਿੰਦੇ ਸੀ, ਆਪਾਂ 16 17 ਕਹਿ ਕੇ ਦਵਾਂਗੇ।
16 17 ਮਹੀਨੇ, 16 ਦੀ ਮੰਨ ਲਓ ਕੋਈ 17 ਦੀ ਮੰਨ ਲਏ, ਹਾਂ ਮਾਲਕਾਂ ਦੱਸਣ ਦਾ। ਹਾਂ ਖੁਸ਼ੀ ਇੱਕ ਚੀਜ਼ ਆ, ਪਹਿਲਾਂ ਨਾ ਝੋਲੀਆਂ ਦਿਖਾਣਾ ਨਹੀਂ ਅਲੱਗ ਉਹ ਕਰਨਾ, ਇਹ ਕਿਸੇ ਚੰਗੇ ਘਰੋਂ ਆਈਆਂ ਵੇ ਦੋਨੇ ਕੱਟੀਆਂ, ਝੋਲੀ ਦਿਖਾਏ ਨਾ ਇਹਦੇ। ਲੈ ਤੇ ਦੇ, ਹਾਂ ਦੇਖ, ਉਹ ਬੰਦੇ ਘਰੇ ਰੱਖੀਆਂ ਸੀ ਤਾਂ ਕੁਦਰਤੀ ਆਪਾਂ ਨੂੰ ਕਹਿ ਬੈਠਾ ਵੀ ਯਾਰ ਆਪਣੇ ਰਿਸ਼ਤੇ ਦੀ ਨਿਕਲੇ ਤੇ ਆਪਾਂ ਲਿਆ ਨਹੀਂ ਇਹਦੇ ਕੋਲ।
ਦੁੱਧ ਵਾਲੀ ਮੱਝ ਦੀਆਂ ਆਈਆਂ।
ਤੇ ਥਣ ਦਿਖਾਏ ਦੇ ਅੰਗੂਰਾਂ ਤੋਂ, ਮੈਂ ਮੰਨ ਲਓ ਵੀ ਇੰਚੀ ਇੰਚੀ ਦੇ ਥਣ ਹੋਣਾ ਕਰਮਾਂ ਦੇ।
ਹਾਂ, ਝੋਲੀ ਜਿਹੜੀ ਕਰਮ ਵਾਲੀ ਬਾ ਕਮਾਲ।
ਹਾਂ ਝੋਲੀ, ਹਾਂ ਇਹਦੀ ਵੀ ਝੋਲੀ ਦਿਖਾ ਦੇ ਪਹਿਲਾਂ।
ਤੇ ਬਈ ਰਿਕਾਰਡ ਕੂੜ ਇਹਨਾਂ ਦਾ
ਬਾਕੀ ਆ ਝੋਲੀ ਖੁਸ਼ੀ ਦੀ ਵੀ ਦਿਖਾ ਦੇ, ਬਹੁਤ ਸੋਹਣੀ ਝੋਲੀ ਆ।
ਲੈ ਮੈਂ
ਚਾਰ ਥਣ ਆ, ਪੰਜਵੀਂ ਵੀ ਫੋਰ ਸ਼ਾਹ ਨਹੀਂ, ਲੰਗ ਦੀ ਆਪਣੀ ਗਾਰੰਟੀ, ਉਹ ਕੱਦ ਬਰੋਬਰ ਕਰਕੇ ਦੋਨਾਂ ਦਿਖਾ ਦੇ। ਆ ਤਾਂ ਆਪਣੇ ਮੰਨ ਲਓ ਵੀ ਛਾਤੀ ਦੇ ਉੱਤੇ ਧੁੰਨੀ ਦੇ ਵਿਚਾਲੇ ਆਉਂਦੀ ਆ, ਠੀਕ ਆ ਨਾ।
ਵਿਚਾਲੇ ਹੁੰਦੀ ਆ,
ਤੇ ਆਹ ਜਿਹੜੀ ਹੈਗੀ ਆ ਇਹ ਮੰਨ ਲਓ ਆਪਣੀ ਵੀ ਧੁੰਨੀ ਦੇ ਬਰੋਬਰ ਜੇ ਆਉਂਦੀ ਆ, ਠੀਕ ਆ।
ਆਉਂਦੀ ਆ।
ਤੇ ਬਾਕੀ ਠੰਡੀਆਂ ਸੀਲ ਪੂਰੀਆਂ ਕਰਮਾਂ ਵਾਲੀਆਂ, ਤੇ ਪਿੱਠ ਪੁੜਾ ਦਿਖਾ ਦੇ, ਤੇ ਕੱਦ ਕਾਠ ਆਪਾਂ ਦਿਖਾਤਾ, ਠੀਕ ਆ ਨਾ।
ਠੀਕ ਹੈ ਜੀ।
ਫੇਸ ਬਿਊਟੀ ਦਿਖਾ ਦੇ ਖੁਸ਼ੀ ਦੀ ਇੱਕ, ਹਾਂ ਸਿੰਘ ਸਿੰਘ ਦਿਖਾ ਦੇ, ਫੇਸ ਬਿਊਟੀ ਦਿਖਾ ਦੇ ਕਰਮਾਂ ਦੀ, ਬਹੁਤ ਸੋਹਣੀ ਆ।
ਹਾਂ, ਬਾਕੀ ਸਿੰਗੀ ਦੇਂਗੇ ਸਿੰਘ ਥੋੜਾ ਤੁਹਾਨੂੰ ਹੈਗਾ ਜਿਹੜਾ ਚੈੱਕ ਕਰਾਉਂਦੇ ਆ ਬਾਈ ਜੀ। ਲੈ ਮਿੱਤਰੋ, ਕੁੰਡਾ ਸਿੰਘ ਕਰਮ ਵਾਲੀ ਮੋੜ ਲੱਗ ਚੁੱਕੀ ਹੈ।
ਇਹ ਤਲਿਆਰੇ ਵੀ ਆਪਾਂ ਤਾਂ ਪਾਤੇ ਆ ਵੀ ਇਹ ਸੰਗਲਾਂ ਤੇ ਜ਼ਿਆਦਾਤਰ ਖੁੱਲ੍ਹ ਗਈ ਸੀ ਉਹਨਾਂ ਦੇ, ਤੇ ਚਾਹੇ ਸੰਗਲ ਪਾਏ ਹੁੰਦੇ ਸੀ, ਤੇ ਤਲਿਆਰੇ ਦੀ ਔਲ ਮੰਗ ਤਾਂ ਕਿ ਆਪਾਂ ਇਹ ਲਾਲ ਜੇ ਪਾਤੇ ਵੀ ਚਲੋ ਇੰਨੇ ਨਾਲ ਪਸ਼ੂ ਗਿੱਝ ਜਾਂਦਾ।
ਅੱਛਾ, ਸੰਗਲ ਪਾਏ ਮੋਰੀ ਸੋਹਣੀ ਲੱਗਦੀ ਆ ਮਾੜਾ ਮੋਟਾ,
ਹਾਂ ਤਲਿਆਰੇ ਤਾਂ ਕਿ ਆਪਾਂ ਪਾਏ ਨਹੀਂ।
ਤਿਆਰੇ ਪਾਏ ਨੀਗੇ।
ਬਾਕੀ ਠੰਡੀ ਸੀਲ ਆ ਖੁਸ਼ੀ, ਹੋਰ ਦਿਖਾ ਲੈ ਮੱਝ ਵੀ, ਜਿਵੇਂ ਕਹਿੰਦੇ ਨਾ ਜਿੱਧਰ ਦੀ ਮਰਜ਼ੀ ਬਹਿ ਕੇ ਇਹਨੂੰ ਐਂ ਕਰੀ ਯਾਰ, ਤੇ ਜਿਵੇਂ ਮਰਜ਼ੀ ਵਿਚਾਰੀ ਨੂੰ ਪਲੋਸੀ ਆ, ਠੰਡੀ ਸੀਲ ਪੂਰੀ ਆ ਜਾਰੀ, ਐ ਨਹੀਂ ਕੋਈ ਨਾ ਭੋਰਾ ਵੀ।
ਲੈ ਮਿੱਤਰੋ,
ਚੰਗੇ ਮਾਂ ਦਾ ਦੁੱਧ, ਇਹ ਮਾਂ ਦਾ ਦੁੱਧ ਉਹਨਾਂ ਦੱਸਿਆ ਆਪਾਂ ਨੂੰ ਵੀ ਬਈ 14 ਤੋਂ ਪਲੱਸ ਆਪਣੇ ਕੋਲੇ ਦਿਖਾਇਆ ਸੀ ਆਪਾਂ, ਚਲੋ ਵੀਡੀਓ ਨਹੀਂ ਬਣਾਈ ਉਹਨਾਂ ਨੇ ਕਰੋ, ਅਗਲਾ ਕਹਿੰਦਾ ਵੀ ਯਾਰ ਵੀਡੀਓ ਬਣਾਉਣ ਲੱਗੇ।
ਠੀਕ ਆ।
ਤੇ ਇਹਦੀ ਮਾਂ ਥੱਲੇ ਸੀਗਾ 12 12.5 ਲੀਟਰ।
ਹਾਂ, 12.5 ਲੀਟਰ
ਹਾਂ ਉਹ ਕਹਿੰਦੇ ਸੀ ਆਪ ਸਾਡੇ ਘਰੇ ਖੜੀਆਂ ਦੋਨੇ ਮਈਆਂ।
ਲੈ ਵੀ ਮਿੱਤਰੋ। ਠੀਕ ਆ ਬਾਈ, ਤੁਹਾਨੂੰ ਜਿਹੜੀ ਗੱਲ ਸੀਗੀ ਤੁਹਾਨੂੰ ਦੱਸਤੀ ਹੈਗੀ। ਤੇ ਤੋਰ ਕੇ ਦਿਖਾਇਓ ਜੀ ਪਹਿਲੇ ਨੰਬਰ ਵਾਲੀ ਕੱਟੀ, ਵੱਡੀ ਕੱਟੀ ਤੋਰ।
ਤੋਰ ਕੇ ਦਿਖਾ ਆਪ ਤੋਏ
ਤੇ ਬਾਕੀ ਬਾਈ ਜੀ ਪਿੱਠ ਪੁੜੇ ਦੀ ਚੌੜਾਈ ਚੁੜਾਈ ਤੁਸੀਂ ਦੇਖ ਸਕਦੇ ਹੋਗੇ।
ਹਾਂ, ਕੱਦ ਕਾਠ, ਫੇਸ ਬਿਊਟੀ ਖੁਸ਼ੀ, ਰੰਗ ਲੁੰਗ ਦੀ ਸਿੰਗ ਦੇਖ ਵੀ ਕਰਮ ਵਾਲੀ ਮੋੜਨ ਲੱਗ ਗਈ। ਫੇਸ ਬਿਊਟੀ ਦਿਖਾਇਆ ਦਾ ਪਹਿਲਾਂ। ਆ ਪੁੱਤ ਓਏ, ਦੇ ਥੋੜੀ ਮੂਹਰੀ ਦੀ ਔਲ ਮੰਨਦੀ ਹੈ।
ਤੇ ਲੈ ਵੀ ਮਿੱਤਰੋ, ਸਿੰਗਾਂ ਸੁੰਗਾਂ ਦੀ ਕੁਆਲਿਟੀ, ਕੁੰਡਾ ਰਿੰਗ ਸਿੰਘ ਕਰਮ ਵਾਲੀ ਮੋੜਨ ਲੱਗ ਚੁੱਕੀ ਹੈਗੀ।
ਫੇਸ ਬਹੁਤ ਬਹੁਤ ਸੋਹਣਾ ਫੇਸ ਆ, ਦਿਖਾ ਦੇ।
ਤੇ ਲੈ ਵੀ ਮਿੱਤਰੋ ਬਾਈ ਤੁਸੀਂ ਕੁਆਲਿਟੀ ਕੂਲਟੀ ਚੈੱਕ ਕਰੋ, ਠੀਕ ਆ ਬਾਈ ਜੀ।
ਆਏ ਆਏ ਪੁੱਤ ਓਏ,
ਥੋੜੀ ਬਈ ਧਲਿਆਰੇ ਦੀ ਔਲ ਮੰਨਦੇ ਸੀ, ਇਸ ਕਰਕੇ ਆਪਾਂ ਮੋਹਰੀ ਪਾਈ ਆ ਕੱਲੀ।
ਇੱਥੋਂ ਖੁਸ਼ੀ ਇਹਦਾ ਐਂ ਦਿਖਾ, ਐਂ ਦਿਖਾ, ਇਹਨਾਂ ਨਾਲ ਦਿਖਾ, ਐਂ ਖੜਨੀ ਦਿਖਾ ਦੇ ਝੋਟੀ ਦੀ ਲੰਬਾਈ।
ਬੇਲ ਬੂਲ ਦੀ ਲੰਬਾਈ ਚੈੱਕ ਕਰੋ ਮਿੱਤਰੋ ਇੱਥੋਂ, ਠੀਕ ਆ ਨਾ।
ਇਹਦੀ ਮਾਂ ਦਾ ਕੱਦ ਕਾਠ ਬਹੁਤ ਸੀ ਖੁਸ਼ਦੀਪ, ਬਹੁਤ ਸੋਹਣੀ ਸੀ। ਆਪਾਂ ਨੂੰ ਤਾਂ ਐ ਸੀ ਚਲੋ ਘਰੇ ਰੱਖਣ ਵਾਸਤੇ ਉਹਨਾਂ ਨੇ ਕਿਹਾ ਵੀ ਘਰੇ ਰੱਖ ਲੂੰਗਾ ਬਾਈ, ਬਾਹਲੀ ਚੰਗੀ ਗੱਲ ਆ। ਚਲੋ ਆਪਾਂ ਨੂੰ ਐ ਹੁੰਦਾ ਵੀ ਚਲੋ ਆਪਣੇ ਚੈਨਲ ਨਾਲ ਵੀ ਜੁੜੇ ਹੋਏ ਆ ਤੇ ਆਪਾਂ ਤਾਂ ਕਿ ਬਾਹਲਾ ਆਪਾਂ ਲਾਲਚ ਵੀ ਨਹੀਂ ਕਰਦੇ ਹੁੰਦੇ। ਤੇ ਕੱਦ ਬੇਲ ਦਿਖਾ ਖੁਸ਼ੀ ਦੇ ਕਿੰਨੀ ਲੰਮੀ ਆ ਦੇ।
ਬੇਲ ਬਾਈ, ਬੇਲ ਦੀ ਲੰਬਾਈ ਚੈੱਕ ਕਰ ਸਕਦੇ ਹੋ, ਠੀਕ ਆ।
ਇਧਰ ਆ ਪੁੱਤ ਓਏ, ਦੇਖ ਮੰਨ ਲਓ ਕੱਦ ਵੀ ਹੁਣ ਤੇ ਅੰਦਾਜ਼ਾ ਹੋ ਜਾਊ।
ਲੈ ਵੀ ਮਿੱਤਰੋ ਇੱਥੋਂ
ਅਗਲਾ ਕਹਿੰਦੇ ਵਿੱਚ ਲੋਕ ਕਹਿੰਦੇ ਬਈ ਵੀਡੀਓ ਚ ਆਇਆ ਹੁੰਦਾ, ਆਪਾਂ ਪ੍ਰਮਾਤਮਾ ਨੂੰ ਉਹ ਕਰਕੇ ਕਹਿੰਦੇ ਆ ਵੀ ਆਪਾਂ ਇਹ ਚੀਜ਼ ਦਾ ਉਹ ਕਰਦੇ ਆ, ਜ਼ਿੰਮੇਵਾਰੀ ਲੈਂਦੇ ਆ ਵੀ ਕੱਦ ਦੀ ਆਪਣੀ ਗਾਰੰਟੀ ਹੋਊਗੀ। ਕਿਸੇ ਵੀ ਪਿੰਡ 'ਚ ਆਈਏ, ਆਪਾਂ ਵੀਡੀਓ ਪਾਉਣ ਜਾਈਏ ਤੇ ਕੱਦ ਕਾਠ ਦੀ ਆਪਣੀ ਗਾਰੰਟੀ ਹੁੰਦੀ ਹੈ ਇਹਦੇ ਥਣਾਂ ਦੀ, ਜਿੰਨੀ ਕੁ ਆਪਾਂ ਨੂੰ ਬਾਕੀ ਮਾਲਕ ਅਗਲਾ ਜਿਵੇਂ ਦੱਸਦਾ ਉਹ ਗੱਲ ਵੱਖਰੀ ਹੁੰਦੀ ਆ, ਪਰ ਜਿੰਨੀ ਕੁ ਆਪਾਂ ਨੂੰ ਅਗਲਾ ਦੱਸਦਾ ਉਨੀ ਕੁ ਆਪਾਂ ਉਹ ਕਰ ਦਿੰਦੇ ਆ।
ਤੇ ਬਾਕੀ ਠੀਕ ਆ।
ਪਿੱਠ ਪੁੜਾ ਦਿਖਾ ਦੇ ਖੁਸ਼ੀ, ਕੱਦ ਕਾਠ ਦਿਖਾ ਦੇ। ਇੱਕ ਖੁਸ਼ੀ ਹੋਰ ਦੇਖਾ, ਇਹ ਪਤਲੇ ਪਿੰਡੇ ਦੀ ਆ, ਠੀਕ ਆ ਨਾ, ਦੇਖ ਪਤਲੇ ਪਿੰਡੇ ਦੀ ਆ, ਪਤਲੀ ਚਮੜੀ ਦੀ ਆ।
ਲੈ ਵੀ ਮਿੱਤਰੋ, ਪਤਲੇ ਪਿੰਡੇ ਦੀ ਆ, ਪਤਲੀ ਚਮੜੀ ਦੀ ਹੈਗੀ, ਠੀਕ ਆ। ਤੇ ਬਾਕੀ ਲਾਲੀ ਜ਼ਰੂਰ ਮਾਰੀ ਥੋੜੀ ਪਿੰਡੇ 'ਚ।
ਹਾਂ ਖੁਸ਼ੀ ਐ ਹੁੰਦਾ ਨਾ, ਪਤਾ ਕੀ ਚੱਕਰ ਆ, ਅਗਲੇ ਦੇ ਵੱਖੋ ਵੱਖ ਅਗਲੇ ਦਾ ਹੁੰਦਾ ਆਪਦੇ ਘਰਾਂ ਨਾਲ ਹੁੰਦਾ, ਠੀਕ।
ਹਾਂ,
ਉਹਨਾਂ ਨੇ ਦਰਖਤ ਵਿਹੜੇ ਦੇ ਵਿੱਚ ਦਰਖਤ ਉੱਤੇ ਬਾਹਲੇ ਸੀ, ਉੱਥੇ ਜ਼ਿਆਦਾਤਰ ਇਹ ਰਹਿੰਦੀਆਂ ਸੀਗੀਆਂ।
ਬੰਨਿਆ ਰਹਿੰਦੇ ਸੀ ਦਰਖਤ ਥੱਲੇ।
ਹਾਂ,
ਤੇ 2 ਨੰਬਰ ਵਾਲੀ ਕੱਟੀ ਆ ਗਈ ਮਿੱਤਰੋ, ਛੋਟੀ ਕੱਟੀ। ਜੇ
ਇਹ ਛੋਟੀ ਕੱਟੀ ਹੈਗੀ, 12-13 ਮਹੀਨੇ ਦੀ ਉਮਰ ਹੈ ਦੀ ਆਪ ਤੋਂ ਹੀ।
ਕਿਸੇ ਵੀਰ ਨੇ ਚੰਗੀ ਛੋਟੀ ਕੱਟੀ ਪਾਲਣੀ ਆ, ਕੱਟੀ ਖਰੀਦ ਕੇ ਲੈ ਜਾਓ।
ਹਾਂ, ਭਾਅ ਵਾਲੀ ਅਗਲਾ ਕਹਿੰਦਾ ਨਾ ਵੀ ਭਾਅ ਵਾਲੀ ਅਗਲਾ ਕਹਿੰਦਾ ਵਿੱਚ ਅਗਲਾ ਕਹਿੰਦਾ ਬਈ ਅਸੀਂ ਇੰਨੇ ਪੈਸੇ ਨਹੀਂ ਲਾਉਣੇ ਜਿਵੇਂ।
ਭਾਅ ਵਾਲੀ ਤੇ ਛੋਟੀ ਕੱਟੀ ਚਾਹੀਦੀ ਹੈਗੀ ਤੇ ਚੰਗੇ ਉਹ ਰਿਕਾਰਡ ਚੰਗੇ ਚਾਹੀਦੀ ਹੈਗੀ। ਬਾਕੀ
ਹਾਂ, ਕਾਰ ਚੰਗਾ ਖੁਸ਼ੀ, ਫੇਸ ਬਿਊਟੀ ਦਿਖਾ ਦੇ ਥੋੜਾ ਜਿਹਾ, ਸਿੰਘ ਦਿਖਾ ਦੇ।
ਸਿੰਗੀ ਸੁੰਗੀ ਤੁਹਾਨੂੰ ਚੈੱਕ ਕਰਾਉਂਦੇ ਆ ਮਿੱਤਰੋ।
ਹਾਂ, ਛੋਟਾ ਛੋਟਾ ਸਿੰਗ ਆ ਕਰਮਾ ਦੋਨਾਂ ਦਾ, ਤੇ ਫੇਸ ਬਿਊਟੀ ਦਾ ਵੀ ਸੋਹਣਾ।
ਤੇ ਲੈ ਵੀ ਬਰੀਕ ਸਿੰਘ ਲੱਗਿਆ ਵਾ ਮੋਹਰਾ ਦਾ ਸਿੰਘ।
ਹਾਂ, ਦੋਨਾਂ ਦੇ ਬਰੀਕ ਸਿੰਗ ਆ। ਆ ਜਾ ਓਏ ਆ ਪੁੱਤ, ਆਪਣੇ ਕੋਲ ਇਹ ਕੱਲ ਜਾਣੀ ਕੱਲ ਹੀ ਆਈਆਂ ਇਹ।
ਬਾਕੀ ਅੱਛਾ ਕੱਲ ਆਈਆਂ ਜੀ,
ਹਾਂ ਨਾ, ਪਰਸੋਂ ਆਈਆਂ ਆਪਣੇ ਕੋਲ।
ਪਰਸੋਂ ਆਈਆਂ ਬਈ ਆਪਣੇ ਕੋਲੇ।
ਹਾਂ, ਦੋਨੇ ਇਕੱਠੀਆਂ ਇਹ।
ਤੇ ਦੋਨੇ ਕੱਟੀਆਂ,
ਤੇ ਥੋੜਾ ਜੀ ਤਾਂ ਕੀਤਾ ਕਿਉਂਕਿ ਪਸ਼ੂਆਂ ਦੇ ਵਿੱਚ ਇਦਾਂ ਆਉਂਦੇ ਆ।
ਉਹ ਵੱਡੀ ਕੱਟੀ ਜੀ ਲਾ ਗਈ, ਛੋਟੀ ਕੱਟੀ ਜੀ ਲਾਇਆ ਨਹੀਂ ਹਜੇ, ਇਹਨੇ ਪੱਠੇ ਘੱਟ ਖਾਦੇ ਹੈਗੇ।
ਹਾਂ, ਇਹ ਥੋੜਾ ਫਿਰ ਮਾਂ ਦੇ ਨੇੜੇ ਹੁੰਦੀ ਅਗਲੀ।
ਹਾਂ ਛੋਟੀ ਕੱਟੀ ਆ ਮਿੱਤਰੋ ਬਾਈ।
ਦਿਖਾ ਖੁਸ਼ੀ ਦੇ ਕੱਦ ਕਾਠ ਦਿਖਾ ਦੇ। ਖੜਨੀ ਖੁਦ ਠੰਡੀ ਸੀ ਵੀ ਪੂਰੀ ਲੈ ਵਿਚਾਰੀ ਪੂਛ ਚੱਕ ਲਈ।
ਲੈ ਵੀ ਮਿੱਤਰੋ,
ਐ ਨਹੀਂ ਹੁੰਦਾ ਪਸ਼ੂ ਵੀ ਜਿਵੇਂ ਬਗਾਨੇ ਘਰੇ ਆ ਕੇ ਲੈ ਖੁੱਲੀ ਛੱਡ ਦੇ ਚਾਹੇ ਉਹਦੀ ਆ ਤਾਂ ਦੇਖ ਲੈ ਜਿਵੇਂ ਮਰਜ਼ੀ ਥਣ ਪਲੋਸੀ ਆ, ਠੰਡੀ ਸੀਲ ਪੂਰੀ ਆ ਕਰਮਾਂ ਵਾਲੀਆਂ। ਬਾਕੀ ਮਾੜਾ ਪਸ਼ੂ ਆਪਾਂ ਪਰਮਾਤਮਾ ਦੀ ਕਿਰਪਾ ਨਾਲ ਆਪਾਂ ਛੇਤੀ ਛੇਤੀ ਲੈਂਦੇ ਨਹੀਂ ਹੁੰਦੇ, ਆਪਾਂ ਪੈਸੇ ਪਿੱਛੇ ਥੋੜੀ ਜਾਣਾ।
ਲੈਂਦੀ ਨਹੀਂ ਹੁੰਦੀ ਜਿਹੜੀ ਮੇਨ ਗੱਲ।
ਜਿਹੜੇ ਵੀਰ ਵੀ ਆਪਾਂ ਤੋਂ ਲੈ ਕੇ ਗਿਆ ਪਸ਼ੂ, ਅੱਜ ਪਹਿਲਾਂ ਆਪਾਂ ਜਿੰਨੇ ਵੀ ਕੱਟੀਆਂ ਵੇਚੀਆਂ, ਅੱਜ ਵੀ ਆਪਾਂ ਨੂੰ ਬਾਈ ਫੋਨ ਲਾ ਕੇ ਪੁੱਛਦੇ ਆ, ਠੀਕ ਹੈ ਨਾ, ਗੱਲਬਾਤ ਕਰਦੇ ਆ ਵੀ ਬਾਈ ਠੀਕ ਆ ਚੀਜ਼ ਆ, ਤੇ ਨਹੀਂ ਅਗਲਾ ਇੱਕ ਵਾਰੀ ਫੋਨ ਲਾਉਂਦਾ, ਮੁੜ ਕੇ ਫੋਨ ਨਹੀਂ ਲਾਉਂਦਾ ਹੁੰਦਾ।
ਤੇ ਬਾਕੀ ਮਿੱਤਰੋ ਠੀਕ ਆ ਵੀ ਕੁਆਲਿਟੀ ਕੂਲਟੀ ਤੁਹਾਨੂੰ ਦਿਖਾ ਦਿੱਤੀ ਹੈਗੀ।
ਇਹਦਾ ਵੀ ਦਿਖਾ ਦੇ ਖੁਸ਼ੀ ਨੂੰ ਕੱਦ ਕਾਠ ਵਗੈਰਾ, ਖੜਨੀ ਖੁੜਨੀ।
ਖੜਨੀ ਖੁੜਨੀ ਇੱਕ ਤੁਹਾਨੂੰ ਫਿਰ ਤੋਂ ਚੈੱਕ ਕਰਾਉਣੇ ਆ ਜੀ।
ਬੇਲ ਦੀ ਲੰਮੀ ਬਹੁਤ ਆ ਖੁਸ਼ੀ ਆ ਕੱਟੀ।
ਬੇਲ ਦੀ ਦੋਨੇ ਕੱਟੀਆਂ ਬਹੁਤ ਲੰਮੀਆਂ ਹੈਗੀਆਂ, ਇਹ ਕੋਈ ਸ਼ੱਕ ਵਾਲੀ ਗੱਲ ਨਹੀਂ, ਬੇਲ ਦੇ ਦੋਨੇ ਕੱਟੀਆਂ ਬਹੁਤ ਲੰਮੀਆਂ ਹੈਗੀਆਂ।
ਹਾਂ ਹਾਂ, ਬੇਲ ਦੀ ਮੰਨ ਲਾ ਪਿੰਡੇ ਦੀ, ਪਤਲੇ ਪਿੰਡੇ ਦੇ ਦੋਨੇ ਕੱਟੀਆਂ।
ਠੀਕ ਆ ਬਾਈ ਜੀ, ਬਾਕੀ ਜਿਹੜੇ ਕਿਸੇ ਵੀਰ ਨੂੰ ਲੋੜ ਹੋਈ ਆਪਾਂ ਮੋਬਾਈਲ ਨੰਬਰ ਸਕਰੀਨ ਤੇ ਚਲਾ ਦਾਂਗੇ।
ਠੰਡੀਆਂ ਸੀਲ ਪੂਰੀਆਂ। ਬਾਕੀ ਬਈ ਅਗਲਾ ਤਸੱਲੀ ਆਪਦੀ ਆਪ ਆ ਕੇ ਕਰ ਸਕਦਾ, ਆਪਾਂ ਕਹਿੰਦੇ ਨਹੀਂ ਹੁੰਦੇ।
ਹਾਂ, ਆ ਕੋਈ ਵੀ ਵੀਰੋ ਦੀ ਤਸੱਲੀ ਆਪਦੀ ਆਪ ਕਰਕੇ ਫੇਰ ਮਾਲ ਖਰੀਦੇ, ਆਪਣੇ ਤੋਂ ਨਹੀਂ ਹਰ ਇੱਕ ਬੰਦੇ ਤੋਂ, ਕਿਉਂਕਿ ਵੀ ਅੱਗੇ ਅਗਲੇ ਨਾਲ ਦੇ ਪੈਸੇ ਲਾਉਣੇ ਹੁੰਦੇ ਆ ਮਿਹਨਤ ਦੀ ਕਮਾਈ ਚੋਂ, ਠੀਕ ਆ।
ਹਾਂ ਫੇਸ ਹਾਂ ਸਹੀ ਹਾਂ, ਬਾਕੀ ਫੇਸ ਬਿਊਟੀ ਚੰਗੀ ਆ ਦੋਨਾਂ ਦੀ, ਸੋਹਣੀ ਆ ਤੇ ਠੰਡੀਆਂ ਸੀਲ ਪੂਰੀਆਂ, ਇੰਨੀ ਕੁ ਆਪਣੀ ਗਾਰੰਟੀ ਆ।
ਹੁਣ
ਥਾਨ ਚਾਰ ਚਾਰ ਹੋਣਗੇ, ਪੰਜਵੀਂ ਕੋਈ ਫੋਰ ਸ਼ਾਮ ਨਹੀਂ ਹੋਣੀ। ਤੇ ਬਾਕੀ ਬਾਈ ਤਸੱਲੀ ਅਗਲੇ ਨੇ ਆਪ ਕਰਨੀ ਆ ਆਪਦੀ।
ਬਾਕੀ ਮੋਬਾਈਲ ਨੰਬਰ ਬੋਲ ਦਈਏ ਆਪਣਾ
ਮੋਬਾਈਲ ਨੰਬਰ ਆਪਣਾ 94179 50102, 94179 50102 ਆਪਣਾ ਫੋਨ ਨੰਬਰ ਆ।
ਤੇ ਮੁੱਲ ਵਾੜੀ,
Nambardar Dairy Farm ਨਾਂ ਤੇ ਆਪਣਾ ਚੈਨਲ, ਜਿਹੜੇ ਵੀਰਾਂ ਨੂੰ ਬੇਨਤੀ ਕਰਦੇ ਆ ਕਿ ਚੈਨਲ ਨੂੰ ਸਬਸਕ੍ਰਾਈਬ, ਬੈਲ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ।
ਤੇ ਬਾਕੀ ਮੁੱਲ ਵਾੜੀ ਇਹਨਾਂ ਦੀ।
ਮੁੱਲ ਬਾੜੀ ਖੋਦੀ ਪਰ ਦੇਖ, ਆਪਣੇ ਕੋਲ ਜ਼ਿਆਦਾਤਰ ਬੰਦੇ ਲੈਣ ਵਾਲੇ ਹੀ ਆਉਂਦੇ ਹੁੰਦੇ ਆ, ਜਿਨ੍ਹਾਂ ਨੇ ਗਾਹਾਂ ਵੇਚਣੀ ਹੁੰਦੀ ਆ। ਜੇ ਆਪਾਂ ਸੇਲ ਕਰਕੇ ਮੁੱਲ ਦੱਸਦੇ ਆ ਫਿਰ ਅਗਲੇ ਨੂੰ ਥੋੜੀ ਦਿੱਕਤ ਆਉਂਦੀ ਆ, ਤੇ ਇਸ ਕਰਕੇ ਆਪਾਂ ਮੁੱਲ ਨਹੀਂ ਕਰਦੇ। ਜੀ ਤਾਂ ਜਿਹੜਾ ਕਰਦਾ ਕਰਦਾ ਕਰਕੇ, ਪਰ ਇਹ ਮਜਬੂਰੀ ਹੁੰਦੀ ਆ ਆਪਣੀ ਕਿ ਯਾਰ ਗਾਹਾਂ ਕਿਸੇ ਬੰਦੇ ਨੇ ਲੈਣੀ ਹੁੰਦੀ ਆ। ਪਰ ਮੁੱਲ ਇੱਕ ਹੈਗਾ ਵੀ ਮੁੱਲ ਆਪਣਾ ਜਾਇਜ਼ ਹੋਊਗਾ, ਆਪਣਾ ਉਹ ਕੰਮ ਨਹੀਂ ਵੀ ਯਾਰ ਉੱਤੇ ਦੋ ਚਾਰ ਚਾਰ 2-2 ਹਜ਼ਾਰ ਰੁਪਇਆ ਪਹਿਲਾਂ ਹੀ ਰੱਖ ਲਓ, ਉਹ ਕੰਮ ਨਹੀਂ। ਪਰਮਾਤਮਾ ਦੀ ਕਿਰਪਾ ਨਾਲ ਆਪਾਂ ਜਾਇਜ਼ ਜਿਹੇ ਮੁੱਲ 'ਚ ਹੀ ਦੇ ਦੇਣਾ। ਜੇ ਕੋਈ ਪਾਲਣ ਵਾਲਾ ਵੀਰ ਲੈ ਕੇ ਜਾਵੇ, ਇੰਨਾ ਵੀ ਹੁੰਦਾ ਗਾਰੰਟੀ, ਜੇ ਕਿਸੇ ਵੀਰ ਨੇ ਘਰੇ ਰੱਖਣੀ ਆ ਆਪਾਂ ਤਾਂ ਮਾਨਤਾਨ ਖੁਸ਼ ਹੋ ਕੇ ਹੋਰ ਵੀ ਕਰਾਂਗੇ।
ਠੀਕ ਹੈ।
ਜੇ ਕੋਈ ਬੰਦਾ ਕਹੇ ਵੀ ਮੈਂ ਹਾਂ ਘਰੇ ਰੱਖਣੀ ਆ ਤੇ ਆਪਾਂ ਤਾਂ ਮਾਨਤਾਨ ਖੁਸ਼ ਹੋ ਕੇ ਕਰਾਂਗੇ, ਘਰੇ ਰੱਖਣ ਦੀ ਖਾਤਰ।
ਹਾਂ, ਹੁਣ ਜਿਹੜੇ ਕਿਸੇ ਵੀਰ ਨੂੰ ਲੋੜ ਹੋਈ ਆਪਣਾ ਮੋਬਾਈਲ ਨੰਬਰ ਚੱਲਦਾ ਹੋਊਗਾ ਸਕਰੀਨ ਤੇ, ਠੀਕ ਆ।
ਬਾਕੀ ਕੋਈ ਜੀ ਪਿੱਠ ਪੁੜਾ ਦਿਖਾ ਦੇ ਇਹਦਾ, ਦੇਖ ਲਾ ਇੰਨਾ ਚੌੜਾ ਦੇ ਪੁੜਾ ਇਹਦਾ ਦੇ, ਘੱਟ ਤੋਂ ਘੱਟ ਡੇਢ ਗਿੱਠ ਵਾਂਗੂ ਆ, ਗਿੱਠ ਤੋਂ ਬਾਹਰ ਆ।
ਲੈ ਮਿੱਤਰੋ, ਤਾਂ ਹੁਣ ਜਿਹੜੇ ਕਿਸੇ ਵੀਰ ਨੂੰ ਲੋੜ ਹੋਈ ਕੱਟੀਆਂ ਖਰੀਦਣ ਲਈ ਆਪਣਾ ਮੋਬਾਈਲ ਨੰਬਰ ਚੱਲਦਾ ਹੋਊਗਾ ਸਕਰੀਨ ਤੇ, ਜਿਹੜੇ ਕਿਸੇ ਵੀਰ ਨੂੰ ਲੋੜ ਹੋਈ ਆਪਣੇ ਨਾਲ ਸੰਪਰਕ ਕਰ ਸਕਦਾ ਗਾ, ਠੀਕ ਹੈ।
ਬਾਕੀ ਵੀਡੀਓ ਬਣਾਉਣ ਲਈ ਜੇ ਕਿਸੇ ਵੀ।
ਤੇ ਵੀਡੀਓ ਬਣਾਉਣ ਲਈ ਆਪਣਾ ਇਹੀ ਨੰਬਰ ਹੈਗਾ। ਤਾਂ ਧੰਨਵਾਦ ਸਾਰੇ ਵੀਰਾਂ ਦਾ, ਚੈਨਲ ਨਾਲ ਜੁੜੇ ਰਹੋ, ਪਿਆਰ ਸਤਿਕਾਰ ਦਿੰਦੇ ਰਹੋ, ਧੰਨਵਾਦ।